ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਲੱਗੇ ਹਾਂ ਮੋਰੀਆਂ ਤੇ ਡਿਜ਼ਾਈਨ ਕਰਾਂਗੇ, ਪੈਚ ਬਣਾ ਕੇ ਲਗਾਵਾਂਗੇ, ਮੋਰੀਆਂ ਤੇ ਲੈਸ ਵੀ ਲਗਾਵਾਂਗੇ। ਇੱਥੇ ਆਪਾਂ ਪਹਿਲਾਂ ਲੈਸ ਲਗਾਵਾਂਗੇ। ਇੱਥੋਂ ਆਪਾਂ ਬਾਰਾਂ ਇੰਚ ਲਵਾਂਗੇ ਪੌਂਚੇ ਤੋਂ ਲੈ ਕੇ। ਆਪਾਂ ਮੋਰੀਆਂ ਪਹਿਲਾਂ ਬਣਾਉਣੀਆਂ ਨੇ, ਸਕਰੋਲ ਬਣਾਉਣੀਆਂ ਨੇ ਪੌਂਚਿਆਂ ਤੇ। ਇਹ ਬਾਰਾਂ ਇੰਚ ਤੇ ਨਿਸ਼ਾਨ ਲਗਾਇਆ। ਬਾਰਾਂ ਇੰਚ ਦਾ ਨਿਸ਼ਾਨ ਲਗਾਉਣ ਤੋਂ ਬਾਅਦ ਅੱਗੇ ਆਪਾਂ ਇਸ ਤਰ੍ਹਾਂ ਤਿਰਛਾ ਕਰਕੇ ਪੌਂਚੇ ਦੀ ਆਪਾਂ ਤਿਰਛਾ ਕਰਕੇ ਇਸ ਤਰ੍ਹਾਂ ਲਾਈਨ ਲਗਾ ਦੇਣੀ ਹੈ। ਫਿਰ ਆਪਾਂ ਇਹਦੇ 'ਤੇ ਪ੍ਰੈਸ ਵੀ ਲਗਾਉਣੀ, ਤਾਂ ਜੋ ਫਿਰ ਆਪਾਂ ਜਦੋਂ ਇਸ ਤਰ੍ਹਾਂ ਕਰਾਂ ਕਰਕੇ ਪ੍ਰੈਸ ਲਗਾ ਦੇਣੀ, ਫਿਰ ਆਪਣੀ ਕਰੀਜ ਬਣ ਜਾਏਗੀ। ਦੂਸਰੀ ਸਾਈਡ ਵੀ, ਫਿਰ ਉਸ ਸਾਈਡ ਵੀ ਆਪਾਂ ਚੌਕ ਨਾਲ ਨਿਸ਼ਾਨ ਲਗਾ ਦੇਣਾ। ਇਸ ਤਰ੍ਹਾਂ ਤੁਸੀਂ ਦੋਨਾਂ ਮੋਰੀ ਦੋਨਾਂ ਪੌਂਚਿਆਂ ਤੇ ਕਰ ਲੈਣਾ, ਦੋਨਾਂ ਸਾਈਡਾਂ ਤੇ। ਇਹ ਦੂਸਰੀ ਸਾਈਡ ਤੇ ਵੀ ਤੁਸੀਂ ਇੱਦਾਂ ਕਰ ਲੈਣਾ। ਇਸ ਤਰ੍ਹਾਂ ਆਪਾਂ ਇੱਧਰ ਐਵੇਂ ਤਰ੍ਹਾਂ ਕਰ ਲਿਆ। ਫਿਰ ਅੱਗੇ ਪਹਿਲਾਂ ਆਪਾਂ ਇਸ ਤੇ ਤੁਹਾਨੂੰ ਲੈਸ ਲਗਾਉਣੀ ਦੱਸਾਂਗੇ, ਤੇ ਫਿਰ ਤੁਸੀਂ ਲੈਣੀ ਪੇਸਟਿੰਗ ਪੇਪਰ ਲੈਣਾ, ਪੇਸਟਿੰਗ ਬੁਕਰਮ ਨਹੀਂ ਲੈਣੀ, ਪੇਸਟਿੰਗ ਪੇਪਰ ਲੈਣਾ। ਉਹਨੂੰ ਤੁਸੀਂ ਕੱਪੜੇ ਉੱਤੇ ਚਿਪਕਾ ਕੇ ਇਹ ਤੁਸੀਂ ਲੈਣਾ ਹੈ ਸਾਢੇ ਪੰਜ ਇੰਚ ਇੱਧਰ ਤੋਂ ਇਸ ਸਾਈਡ ਨੂੰ ਪੰਜ ਇੰਚ ਲੈਣਾ ਹੀ, ਦੋ ਲੈ ਲੈਣੀਆਂ ਨੇ ਇਸ ਤਰ੍ਹਾਂ ਦੀਆਂ। ਇਹਨਾਂ ਨੂੰ ਕੱਪੜੇ ਤੇ ਚਿਪਕਾ ਲੈਣਾ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ, ਪਹਿਲਾਂ ਇਹਨਾਂ ਉੱਤੇ ਆਪਾਂ ਲਗਾਵਾਂਗੇ ਲੈਸ ਪੈਚ ਤੇ। ਲੈਸ ਨੂੰ ਤੁਸੀਂ ਰੱਖਣਾ ਪੁੱਠਾ। ਆਪਾਂ ਸ਼ੁਰੂ ਕਰਾਂਗੇ ਲਗਾਉਣੀ। ਸਿੱਧੀ ਸਾਈਡ ਵੱਲ ਨੂੰ ਪੁੱਠੀ ਲੈਸ ਰੱਖ ਕੇ ਲਗਾਉਣੀ ਹੈ। ਫਿਰ ਤੁਸੀਂ ਇਹਨੂੰ ਇਸ ਤਰ੍ਹਾਂ ਟਰਨ ਕਰੋਗੇ ਤਾਂ ਬਹੁਤ ਵਧੀਆ ਫਿਨਿਸ਼ਿੰਗ ਨਾਲ ਨਿਕਲ ਜਾਏਗੀ। ਐਂ ਤੁਸੀਂ ਸਫਾਈ ਨਾਲ ਲਗਾਉਣੀ ਹੈ, ਇੱਥੋਂ ਗੁੱਠਾਂ ਵਧੀਆ ਤਰੀਕੇ ਨਾਲ ਬਣਾਉਣੀਆਂ ਨੇ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਸਬਸਕ੍ਰਾਈਬ ਵੀ ਕਰ ਦਿਓ। ਇਹ ਬਹੁਤ ਟ੍ਰੈਂਡ ਦੇ ਵਿੱਚ ਚੱਲ ਰਿਹਾ ਡਿਜ਼ਾਈਨ। ਫਿਰ ਅੱਗੇ ਆਪਾਂ ਇੱਧਰ ਨੂੰ ਮੋੜਾਂਗੇ।
ਇਸ ਤਰ੍ਹਾਂ ਹੀ ਆਪਾਂ ਦੋਨੋਂ ਪੈਚ ਤਿਆਰ ਕਰ ਲੈਣੇ ਨੇ। ਇਸ ਤਰ੍ਹਾਂ ਆਪਣੀ ਲੈਸ ਲੱਗ ਗਈ ਇੱਕ ਪੈਚ ਤੇ। ਇੱਕ ਪੈਚ ਹੀ ਤੁਹਾਨੂੰ ਆਪਾਂ ਸਲਵਾਰ ਤੇ ਦੱਸਾਂਗੇ, ਨਹੀਂ ਤਾਂ ਵੀਡੀਓ ਬਹੁਤ ਲੰਬੀ ਬਣ ਜਾਣੀ ਹੈ। ਇਸ ਤਰ੍ਹਾਂ ਆਪਾਂ ਪੈਚ ਤੇ ਲਗਾ ਲਈ ਲੈਸ। ਫਿਰ ਆਪਾਂ ਇਹ ਲੈਸ ਨੂੰ ਇਸ ਤਰ੍ਹਾਂ ਬਾਹਰ ਅੰਦਰ ਨੂੰ ਟਰਨ ਕਰਦੇ ਹੋਏ ਹੁਣ ਆਪਾਂ ਇਹਦੇ ਤੇ ਪ੍ਰੈਸ ਲਗਾ ਲਈਏ। ਹੁਣ ਆਪਾਂ ਅੱਗੇ ਤੁਹਾਨੂੰ ਦੱਸਦੇ ਹਾਂ ਕੀ ਕਰਨਾ ਹੈ। ਅੱਗੇ ਪਹਿਲਾਂ ਸਲਵਾਰ ਤੇ ਹੀ ਲਗਾਵਾਂਗੇ ਲੈਸ, ਜਿਹੜੀ ਆਪਾਂ ਕਰੀਜ਼ ਬਣਾਈ ਹੋਈ ਸੀ ਤੇ ਨਾਲ ਹੀ ਜਿੱਥੇ ਆਪਾਂ ਚੌਕ ਦਾ ਨਿਸ਼ਾਨ ਲਗਾਇਆ ਸੀ, ਇੱਥੋਂ ਆਪਾਂ ਸਟਾਰਟਿੰਗ ਕਰਾਂਗੇ ਲੈਸ਼ ਨੂੰ ਲਾਉਣਾ। ਚਾਹੇ ਤਾਂ ਤੁਸੀਂ ਇੱਥੇ ਕਟਿੰਗ ਕਰਕੇ ਵੀ ਲੈਸ਼ ਲਗਾ ਸਕਦੇ ਹੋ, ਆਪਾਂ ਇਹ ਲੈਸ਼ ਇਵੇਂ ਹੀ ਲਗਾਵਾਂਗੇ। ਚਾਹੇ ਤੁਸੀਂ ਇਸ ਤਰ੍ਹਾਂ ਉਲਟੀ ਰੱਖ ਕੇ ਲੈਸ਼ ਨੂੰ ਫਿਰ ਤੁਸੀਂ ਐ ਨੀਚੇ ਨੂੰ ਕਰ ਸਕਦੇ ਹੋ, ਉਵੇਂ ਵੀ ਲਾ ਸਕਦੇ ਹੋ ਅੰਡਰਗਰਾਊਂਡ। ਇਹ ਲੈਸ਼ ਤੁਸੀਂ ਇਸ ਤਰ੍ਹਾਂ ਲਗਾਉਣੀ ਦੱਸਦੇ ਹਾਂ ਤੁਹਾਨੂੰ। ਆਪਾਂ ਤੁਹਾਨੂੰ ਇੱਕ ਮੋਹਰੀ ਤੇ ਹੀ ਦੱਸਾਂਗੇ ਲਗਾਉਣੀ, ਨਹੀਂ ਤਾਂ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਏਗੀ। ਕਰਦੇ ਹਾਂ ਸਟਾਰਟ ਹੁਣ ਲਗਾਉਣੀ। ਲੈਸ ਤਾਂ ਤੁਸੀਂ ਉਲਟੀ ਜਾਂ ਸਿੱਧੀ ਤੇ ਪੁੱਠੀ ਸਾਈਡ ਨੂੰ ਦੇਖ ਕੇ ਲਗਾਉਣੀ ਹੈ। ਇਹ ਆਪਣੇ ਕੋਲ ਮਲਟੀ ਕਲਰ ਦੀ ਲੈਸ ਹੈ। ਇਹ ਕਮੀਜ਼ ਜਿਹੜੇ ਇਹ ਆਪਣਾ ਇਸ ਤਰੀਕੇ ਦਾ, ਤੇ ਫਿਰ ਇਹਦੇ ਤੇ ਆਪਾਂ ਮਲਟੀ ਕਲਰ ਦੀ ਲੈਸ ਲਈ ਸੀ। ਲਗਾਵਾਂਗੇ ਲੈਸ ਨੂੰ ਰੱਖ ਕੇ।
ਜਿਹੜਾ ਤੁਸੀਂ ਚੌਕ ਨਾਲ ਜਾਂ ਕਰੀਜ਼ ਬਣਾਈ ਸੀ ਪੌਂਚੇ 'ਤੇ, ਆਪਾਂ ਇਹ ਵਾਲੇ ਜਿਹੜੀ ਚੌਕ ਨਾਲ ਕਰੀਜ਼ ਬਣਾਈ ਹੋਈ ਸੀ, ਇੱਥੇ ਆਪਾਂ ਇਹਦੇ ਉੱਤੇ ਉੱਤੇ ਲੈਸ, ਫਿਰ ਆਪਾਂ ਇੱਥੇ ਸਿਲਾਈ ਲਗਾਵਾਂਗੇ। ਇੱਥੇ ਆਪਾਂ ਕਰੀਜ਼ ਬਣਾਈ ਹੋਈ ਹੈ, ਚਾਹੇ ਤੁਸੀਂ ਚੌਕ ਨਾਲ ਵੀ ਨਿਸ਼ਾਨ ਲਗਾ ਸਕਦੇ, ਆਪਾਂ ਇੱਕ ਸਾਈਡ 'ਤੇ ਚੌਕ ਨਾਲ ਨਿਸ਼ਾਨ ਲਗਾ ਦਿੱਤਾ। ਇਸ ਤਰ੍ਹਾਂ ਹੌਲੀ ਹੌਲੀ ਵਧੀਆ ਸਫਾਈ ਨਾਲ ਲਗਾਉਣੀ ਹੈ, ਉੱਤੇ ਉੱਤੇ ਲਗਾਉਣੀ ਹੈ ਤਾਂ ਜੋ ਕਰੀਜ਼ ਬਣੀ ਜਾਂ ਜਿੱਥੇ ਆਪਾਂ ਚੌਕ ਦਾ ਨਿਸ਼ਾਨ ਲਗਾਇਆ ਉਹਦੇ ਉੱਤੇ ਉੱਤੇ ਲਗਾਉਣੀ ਹੈ। ਇੱਥੇ ਆਪਾਂ ਇੱਕ ਛੋਟਾ ਜਿਹਾ ਟੱਕ ਲਗਾਵਾਂਗੇ ਤਾਂ ਜੋ ਆਪਣੀ ਮੋੜਨ ਟਾਈਮ ਵਧੀਆ ਮੁੜ ਜੇ। ਤੇ ਆਪਾਂ ਹੁਣ ਸੂਈ ਨੂੰ ਕਰਨਾ ਨੀਚੇ, ਘੁਮਾਉਂਦੇ ਹੋਏ ਕੱਪੜੇ ਨੂੰ ਇਸ ਤਰ੍ਹਾਂ ਲਗਾ ਦੇਣੀ। ਇਹ ਡਿਜ਼ਾਈਨ ਟਰੈਂਡਿੰਗ ਇਸ ਤਰ੍ਹਾਂ ਇਹ ਬਹੁਤ ਵਧੀਆ ਲੱਗਦਾ ਹੈ। ਫਿਰ ਆਪਾਂ ਇੱਥੋਂ ਕਟਿੰਗ ਕਰ ਦਿਆਂਗੇ ਲੈਸ ਨੂੰ। ਆਪਾਂ ਬੈਕ ਸਾਈਡ ਤੇ ਦੂਸਰੀ ਸਾਈਡ ਵੀ ਸਿਲਾਈ ਲਗਾਵਾਂਗੇ ਲੈਸ਼ ਦੀ, ਕਿਉਂਕਿ ਥੋੜ੍ਹੀ ਜਿਹੀ ਚੌੜੀ ਲੈਸ਼ ਹੈ, ਇਹ ਖੜੀ ਜਿਹੀ ਇਸ ਤਰ੍ਹਾਂ ਫਿਰ ਵਧੀਆ ਨਹੀਂ ਲੱਗੇਗੀ। ਚਾਹੇ ਤੁਸੀਂ ਇਸ ਤਰ੍ਹਾਂ ਗੁੰਮ ਕਰਕੇ ਵੀ ਲਗਾ ਸਕਦੇ ਸੀ, ਪਰ ਆਪਣੇ ਕੋਲ ਥੋੜ੍ਹਾ ਜਿਹਾ ਕੱਪੜਾ ਹੋਰ ਚਾਹੀਦਾ ਸੀ, ਫਿਰ ਸਲਵਾਰ ਦੀ ਲੈਂਥ ਜਿਹੜੀ ਉਹ ਘੱਟ ਸਕਦੀ ਹੈ।
ਸਿਲਾਈ ਲਗਾਉਣੀ। ਵੈਸੇ ਤਾਂ ਤੁਸੀਂ ਫਿਰ ਨਹੀਂ ਲਗਾਉਣੀ, ਬਰੀਕ ਹੋਏ ਤਾਂ, ਬਰੀਕ ਹੋਏ ਤਾਂ ਫਿਰ ਨਹੀਂ ਲਗਾਉਣੀ। ਇਸ ਤਰ੍ਹਾਂ ਆਪਾਂ ਦੋਨੋਂ ਸਾਈਡਾਂ ਤੇ ਲੈਸ ਨੂੰ ਲਗਾ ਲਿਆ ਹੈ, ਲਗਾ ਲੈਣਾ ਇਸ ਤਰੀਕੇ ਨਾਲ। ਹੁਣ ਹੁਣ ਆਪਾਂ ਇਹਦੇ ਤੇ ਪਹਿਲਾਂ ਕੱਚੀ ਸਿਲਾਈ ਲਗਾਉਂਦੇ ਹਾਂ। ਇੱਥੇ ਆਪਾਂ ਕੱਚੀ ਸਿਲਾਈ ਲਗਾ ਦੇਣੀ ਹੈ। ਅੱਗੇ ਆਪਾਂ ਆਪਾਂ ਬਰੀਕ ਪੱਖੀ ਨਾਲ ਸਿਲਾਈ ਲਗਾਵਾਂਗੇ ਅੱਗੇ, ਬਿਲਕੁਲ ਲੈਸ ਦੇ ਨਾਲ ਨਾਲ ਲਗਾਉਣੀ ਹੈ। ਨੀਚੇ ਦੇਖ ਲੈਣਾ ਆਪਣਾ, ਇਸ ਸਾਈਡ ਤੋਂ ਕੱਪੜਾ ਨਾ ਵਿੱਚ ਚਲਾ ਜਾਏ। ਸਿਲਾਈ ਲਗਾ ਲੈਣੀ ਹੈ। ਹੁਣ ਆਪਾਂ ਇਹਦੇ ਲੈਸ ਤੇ ਮਣ ਮਣ ਸਿਲਾਈ ਲਗਾਵਾਂਗੇ, ਦੁਆਲੇ ਸਿਲਾਈ ਲਗਾ ਦੇਵਾਂਗੇ ਜਿਸ ਤਰ੍ਹਾਂ ਆਪਾਂ ਉੱਤੇ ਵਾਲੀ ਸਾਈਡ ਤੇ ਲਗਾਈ ਸੀ।
ਇਸ ਤਰ੍ਹਾਂ ਆਪਣਾ ਮੋਰੀਆਂ ਤੇ ਡਿਜ਼ਾਈਨ ਬਣ ਜਾਣਾ ਪੈਚ ਵਰਕ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦੇਣਾ। ਮਿਲਦੇ ਹਾਂ ਹੋਰ ਕੋਈ ਨਵੀਂ ਵੀਡੀਓ ਦੇ ਨਾਲ। Thanks for watching, bye bye ਤਦ ਲਈ।